ਧੰਨ ਧੰਨ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਔੜ ਤੋਂ ਤੁਸੀਂ ਇਹ ਪ੍ਰੋਗਰਾਮ ਜਿਹੜਾ ਆ ਦੇਖ ਪਾ ਰਹੇ ਹੋ ਔਰ ਵੀਡੀਓ ਦੇਖਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਹਰ ਪ੍ਰੋਗਰਾਮ ਜਿਹੜਾ ਆ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਸੰਗਤ ਹੈਗੀ ਆ, ਸ਼ਰਧਾਲੂ ਹੈਗੇ ਆ, ਇਸ ਮੌਕੇ ਤੇ ਆਏ ਹੋਏ ਨੇ। Nawanshahr Doaba YouTube channel ਹਮੇਸ਼ਾ ਹੀ ਕੋਸ਼ਿਸ਼ ਕਰਦਾ ਆ ਕਿ ਤੁਹਾਨੂੰ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਉਹ ਦਿਖਾਈਏ, ਪਰ ਅਸੀਂ ਉੱਥੇ ਹੀ ਜਾਂਦੇ ਆ ਜਿੱਥੇ ਸਾਨੂੰ ਬੁਲਾਇਆ ਜਾਂਦਾ।
ਡਾਕਟਰ ਕੁਲਜੀਤ ਮਾਹੀ, ਬਲਦੇਵ ਰਾਜ ਸਨ ਆਫ ਪਾਖਰ ਰਾਮ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਦਰਸ਼ਨ ਸਾਊਂਡ ਤੋਂ।
ਜੋ ਬੋਲੇ ਸੋ ਨਿਹਾਲ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਹਾਲ।
ਸੰਤੋਖ ਸਿੰਘ ਉੱਪਲ ਜੀ, ਡਾਕਟਰ ਮਨਦੀਪ ਹਸਪਤਾਲ ਔੜ, ਮਨਜੀਤ ਸਿੰਘ ਸੰਧੂ ਜੀ, ਨਾਨਕ ਦਾਸ ਜੀ, ਅਰੂਪ ਲਾਲ ਸਨ ਆਫ ਭਜਨ ਰਾਮ, ਜਗਦੀਸ਼ ਲਾਲ ਸਨ ਆਫ ਭਾਨਾ ਰਾਮ ਜੀ। ਇਹਨਾਂ ਤੋਂ ਬਾਅਦ ਮਨੋਜ ਕੁਮਾਰ ਸਨ ਆਫ ਚਰੰਜੀ ਲਾਲ ਜੀ।
ਜੋ ਬੋਲੇ ਸੋ ਨਿਹਾਲ।
ਮਨੋਜ ਕੁਮਾਰ ਸਨ ਆਫ ਚਰੰਜੀ ਲਾਲ ਜੀ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੰਜੂ ਸਨ ਆਫ ਰਾਮ ਲੁਭਾਇਆ। ਇਹਨਾਂ ਤੋਂ ਬਾਅਦ ਹੈਪੀ ਟੇਲਰ, ਜਗਤਾਰ ਸਿੰਘ ਤਾਰੀ ਜੀ, ਕੁਲਵਿੰਦਰ ਸਿੰਘ ਸਨ ਆਫ ਹਰਨਾਮ ਦਾਸ, ਬਲਵਿੰਦਰ ਸਿੰਘ ਸਨ ਆਫ ਓਮ ਪ੍ਰਕਾਸ਼।
ਬੋਲੇ ਸੋ ਨਿਹਾਲ।
ਅਮਰਜੀਤ ਸਨ ਆਫ ਪੂਰਨ ਚੰਦ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਸਤਿ ਸ੍ਰੀ ਅਕਾਲ।
ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਇੱਕ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਨ੍ਹਾਂ ਵੀ ਪਰਿਵਾਰਾਂ ਵੱਲੋਂ ਗੁਰੂ ਸਾਹਿਬ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਪ੍ਰਭਾਤ ਫੇਰੀਆਂ ਜੋ ਕੱਢੀਆਂ ਗਈਆਂ ਸੀ, ਪ੍ਰਭਾਤ ਫੇਰੀਆਂ ਨੂੰ ਜਿਨ੍ਹਾਂ ਨੇ ਵੀ ਪਰਿਵਾਰਾਂ ਨੇ ਚਾਹ ਦੀ ਸੇਵਾ ਕੀਤੀ ਸੀ, ਕਿ ਉਹਨਾਂ ਨੂੰ ਕਮੇਟੀ ਵੱਲੋਂ ਸਨਮਾਨ ਕੀਤਾ ਜਾਣਾ। ਸੋ ਸਭ ਤੋਂ ਪਹਿਲਾਂ ਹਰਭਜਨ ਸਿੰਘ, ਹਰਭਜਨ ਸਿੰਘ ਜੀ ਸਾਈਕਲਾਂ ਵਾਲੇ, ਲਾਂਗਰਾ ਪਿੰਡ ਤੋਂ।
ਕਰ ਲੈਂਦੇ ਮੈਨੂੰ।
ਉਹਨਾਂ ਤੋਂ ਬਾਅਦ ਜਤਿੰਦਰ ਸਿੰਘ ਸਨ ਆਫ ਗੁਰਦੇਵ ਸਿੰਘ, ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ।
ਜੋ ਬੋਲੇ ਸੋ ਨਿਹਾਲ।
ਆਫ ਵਜ਼ੀਰ ਗੋਗਾ ਜੀ।
ਜੋ ਬੋਲੇ ਸੋ ਨਿਰਭੈ।
ਕੁਮਾਰ ਸਨ ਆਫ ਜਗਤ ਰਾਮ, ਉਹਨਾਂ ਦੇ ਪਰਿਵਾਰ। ਇਹਨਾਂ ਤੋਂ ਬਾਅਦ ਅਮਰਜੀਤ ਸਨ ਆਫ ਮਹਿੰਦਰਪਾਲ, ਅਮਰੀਕਾ ਨਿਵਾਸੀ। ਇਹਨਾਂ ਤੋਂ ਬਾਅਦ ਅਮਰ ਸਨ ਆਫ ਰਾਣਾ ਜੀ। ਇਹਨਾਂ ਤੋਂ ਬਾਅਦ ਮੀਰਪੁਰ ਲੱਖਾ ਸਮੂਹ ਸੰਗਤ ਦੇ ਵੱਲੋਂ ਸਾਰੀ ਪ੍ਰਭਾਤ ਫੇਰੀ ਨੂੰ ਚਾਹ ਦੀ ਸੇਵਾ ਕੀਤੀ ਗਈ ਸੀ। ਉਹਨਾਂ ਦੇ ਵਿੱਚੋਂ ਕੋਈ ਇੱਕ ਮੋਹਨ ਲਾਲ।
ਜੋ ਬੋਲੇ ਸਤਿ ਸ੍ਰੀ ਅਕਾਲ।
ਉਹਨੂੰ ਲਾਈਵ ਜਿਹੜਾ ਦਿਖਾਵੀ ਲਾਈਵ ਟੀਵੀ ਤੋਂ ਮੰਗੇ ਆਪਣਾ ਸਨਮਾਨ ਲੈ ਲੈਣ। ਅੱਜ ਦੇ ਇਸ ਜਿਹੜਾ ਸਨਮਾਨ ਸਮਾਰੋਹ ਸੀ, ਉਹਦੀ ਇੱਥੇ ਸਮਾਪਤੀ ਹੁੰਦੀ ਹੈ। ਸੋ ਹੁਣ ਜਿਹੜੀ ਹੈ ਉਹ ਅਰਦਾਸ ਬੇਨਤੀ ਕੀਤੀ ਜਾਵੇਗੀ। ਸੰਗਤ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਗੁਰੂ ਚਰਨਾਂ ਦੇ ਵਿੱਚ ਉਹਨਾਂ ਨੇ ਸਜ ਕੇ ਬੈਠਣਾ ਹੈ। ਇਸ ਤੋਂ ਬਾਅਦ, ਅਰਦਾਸ ਤੋਂ ਬਾਅਦ ਹੁਕਮਨਾਮੇ ਲਏ ਜਾਣਗੇ ਔਰ ਉਪਰੰਤ ਗੁਰੂ ਸਾਹਿਬ ਦਾ ਅਟੁੱਟ ਲੰਗਰ ਵਰਤੇਗਾ। ਸਾਰੀ ਸੰਗਤ
ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਾ ਨਾਉ ਨਿਧ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਗੁਰੂ 11ਵੀਂ ਗੱਦੀ ਸਤਿਗੁਰੂ ਅਕਾਲ ਚੌਥ ਚੌਥ ਤਖਤ ਕੇ ਮਾਲਕ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਕ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਆਪ ਜੀਆਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜੱਟੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ ਤੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਤਨ ਆਰਿਆਂ ਨਾਲ ਚਿਰਾਏ ਗਏ। ਸਿੱਖੀ ਸਵਾਸਾਂ ਸੰਗ ਨਿਭਾਈ, ਮੁਖ ਗੁਰ ਦੀਨੇ ਆਖਿਆ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਮਾਸੂਮ ਬੱਚਿਆਂ ਦੇ ਟੁਕੜੇ ਕਰਵਾ ਕਰਕੇ ਗਲਾਂ ਵਿੱਚ ਹਾਰ ਪਵਾਏ, ਪੁੱਠੀਆਂ ਗੱਲ੍ਹਾਂ ਉਤਰਾਈਆਂ, ਦੇਗਾਂ ਵਿੱਚ ਵਾਲੇ ਗਏ। ਤਿਨ੍ਹਾਂ ਸ਼ਹੀਦਾਂ ਮੁਰੀਦਾਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਤੀਰਥਾਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਹਾਇ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀਆਂ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਨਾਨਕ ਮਰਦ ਸੰਤ ਜਾਨੀ ਜੀਓ। ਏ ਜਿਨ੍ਹਾਂ ਦੇ ਉੱਤੇ ਵਸੀ ਏ ਨਿਮਾਣਿਆਂ ਦੇ ਮਾਣ, ਏ ਨਿਤਾਣਿਆਂ ਦੇ ਤਾਣ, ਨਾ ਟੋਟਿਆਂ ਦੀ ਰੋਕ ਸੱਚੇ ਪਿਤਾ ਵਾਹਿਗੁਰੂ ਅਕਾਲ।
ਪੈਂਚ ਸਾਹਿਬ ਸਾਡੇ ਸੇਵਾ ਕਰਦੇ, ਪੈਂਚ ਸਾਹਿਬ।
ਤੁਸੀਂ ਦੇਖ ਪਾ ਰਹੇ ਹੋ ਕਿ ਅਤੁੱਟ ਲੰਗਰ ਜਿਹੜਾ ਆ ਵਰਤਾਇਆ ਜਾ ਰਿਹਾ ਹੈ। ਤੇ ਤੁਹਾਨੂੰ ਕਸਬਾ ਔੜ ਤੋਂ ਅਸੀਂ ਦਿਖਾ ਰਹੇ ਹਾਂ। ਔਰ ਵਾਕਿਆ ਹੀ ਇਹ ਸਾਡੇ ਰਾਜੂ ਭਾਜੀ ਨੇ ਔਰ ਇਹ ਵਿਦੇਸ਼ ਤੋਂ ਆਏ ਨੇ ਇੱਥੇ ਔੜ ਦੇ ਵਿੱਚ, ਤੁਸੀਂ ਦੇਖ ਪਾ ਰਹੇ ਹੋ।
ਜੋ ਬੋਲੇ ਸੋ ਨਿਹਾਲ। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ। ਪ੍ਰਕਾਸ਼ ਪੁਰਬਾਂ ਨੂੰ ਮੁੱਖ ਰੱਖਦੇ ਹੋਏ ਕਈ ਰੋਜ਼ ਤੋਂ ਹਾਜ਼ਰੀਆਂ ਲਗਾਈਆਂ ਔਰ ਆਪਣਾ ਜੀਵਨ ਸਫਲਾ ਕੀਤਾ। ਸਾਧ ਸੰਗਤ ਜੀ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸੋ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਸਰਬੱਤ ਸਾਡੀਆਂ ਬੀਬੀਆਂ ਭੈਣਾਂ ਦਾ, ਜਿਨ੍ਹਾਂ ਨੇ ਦਿਨ ਰਾਤ ਸੇਵਾ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਅਸੀਂ ਦੇਖਿਆ ਕਿ ਪ੍ਰਭਾਤ ਫੇਰੀ ਦੇ ਵਿੱਚ ਵੀ ਮਨੋਂ ਤਨੋਂ ਬੀਬੀਆਂ ਨੇ ਬਹੁਤ ਸੇਵਾ ਕੀਤੀ ਹੈ, ਚਾਹੇ ਉਹ ਗਾਉਣ ਦੀ, ਸ਼ਬਦ ਦੀ, ਸੁਣਨ ਦੀ, ਸੁਣਾਉਣ ਦੀ ਹੋਵੇ ਜਾਂ ਫਿਰ ਤਨਦੇਹੀ ਦੇ ਨਾਲ ਸੇਵਾ ਕਰਨ ਦੀ ਹੋਵੇ। ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰਾ ਸਾਲ ਘੜੀ ਦੋ ਘੜੀ ਜ਼ਰੂਰ ਗੁਰੂ ਘਰ ਆਉਣਾ ਹੈ। ਪਿਆਰਿਓ, ਇਹ ਜਿਹੜਾ ਸੋਹਣਾ ਗੁਰੂ ਘਰ ਤਿਆਰ ਕੀਤਾ ਹੈ, ਇਹ ਸਾਧ ਸੰਗਤ ਵਾਸਤੇ ਤਿਆਰ ਕੀਤਾ ਹੈ।
ਮਹਾਰਾਜ ਜੀ ਤਾਂ ਆਪਣੇ ਅਸਥਾਨਾਂ ਤੇ ਬੈਠੇ ਹਨ ਇੱਕ ਜਗ੍ਹਾ, ਪਰ ਇਹ ਸੋਹਣੇ ਮਹਿਲ ਜੋ ਤਿਆਰ ਕੀਤੇ ਹਨ, ਸੰਗਤਾਂ ਵਾਸਤੇ ਕੀਤੇ ਹਨ, ਇਹ ਇਕੱਲੇ ਪਾਠੀ ਵਾਸਤੇ ਨਹੀਂ ਕੀਤੇ ਹਨ। ਸੋ ਆਪਣੇ ਮਨਾਂ ਨੂੰ ਆਪਾਂ ਸਮਝਾਈਏ, ਸਤਿਗੁਰੂ ਰਵਿਦਾਸ ਜੀ ਸਾਡੇ ਸ਼੍ਰੋਮਣੀ ਗੁਰੂ ਹਨ। ਜਿੰਨੇ ਵੀ ਜਗਤ ਦੇ ਵਿੱਚ ਹੋਰ ਗੁਰੂ ਹਨ, ਪੀਰ, ਇਹਨਾਂ ਦੀ ਬਾਣੀ ਜਪ ਕੇ ਇਹਨਾਂ ਤੋਂ
ਔਰ ਇਸ ਵਕਤ ਮੈਂ ਕਸਬਾ ਔੜ ਦੇ ਵਿੱਚ ਆ। ਜਾਣਦੇ ਆ ਕਿ ਇਹ ਜੋ ਵੀ ਪ੍ਰੋਗਰਾਮ ਹੈ ਜਿਹੜਾ ਮਨਾਇਆ ਗਿਆ ਆ, ਇਸ ਦੇ ਬਾਰੇ ਦੇ ਵਿੱਚ ਇਹਨਾਂ ਦੇ ਕੋਲੋਂ। ਔਰ ਪ੍ਰਬੰਧਕ ਕਮੇਟੀ ਤੇ ਸੇਵਾਦਾਰ ਜਿਹੜੇ ਆ ਇਸ ਵਕਤ ਇੱਥੇ ਮੌਜੂਦ ਨੇ। ਹਾਂਜੀ ਭਾਜੀ, ਇਹ ਜਿਹੜਾ ਪ੍ਰੋਗਰਾਮ ਮਨਾਇਆ ਗਿਆ ਕਿਸ ਸਥਾਨ ਤੇ ਔਰ ਪੂਰਾ ਵੇਰਵਾ ਮਾੜਾ ਜਿਹਾ ਦੱਸੋ।
ਸਭ ਤੋਂ ਪਹਿਲਾਂ ਤੇ ਅਸੀਂ ਨਵਾਂ ਸ਼ਹਿਰ ਲਾਈਵ ਟੀਵੀ ਦਾ ਬਹੁਤ Nawanshahr Doaba ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Nawanshahr Doaba ਹੈ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਜਗਤ ਗੁਰੂ ਸਤਿਗੁਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਅੱਜ ਪੂਰੇ ਦੇਸ਼ ਵਿਦੇਸ਼ ਦੇ ਵਿੱਚ 648ਵਾਂ ਜਿਹੜਾ ਪ੍ਰਕਾਸ਼ ਪੁਰਬ ਹੈ, ਉਹ ਸਾਰੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਬੜੇ ਹੀ ਪ੍ਰੇਮ, ਪਿਆਰ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਉਸੇ ਗੁਰਪੁਰਬ ਦੇ ਮੱਦੇਨਜ਼ਰ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਔੜ ਦੇ ਵੱਲੋਂ ਗੁਰਦੁਆਰਾ ਸਾਹਿਬ ਔੜ ਵਿਖੇ ਇਹ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਸੀ, ਅੱਜ ਮਨਾਉਣ ਦਾ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਔਰ ਇਸ ਪ੍ਰੋਗਰਾਮ ਦੇ ਵਿੱਚ ਸ਼੍ਰੀ ਗੁਰਲਾਲ ਸਿੰਘ ਜੀ ਨਾਮਧਾਰੀ ਭੈਣੀ ਸਾਹਿਬ ਵਾਲਿਆਂ ਦਾ ਜਿਹੜਾ ਜਥਾ ਸੀ, ਉਹਨਾਂ ਵੱਲੋਂ ਸ਼ਬਦ ਕੀਰਤਨ ਕੀਤਾ ਗਿਆ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਸੀਆਂ, ਉਹਦੇ ਨਾਲ ਸੰਗਤ ਨੂੰ ਜੋੜਨ ਦਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਸਾਹਿਬ ਦੀ ਬਾਣੀ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸੋ ਮੈਂ ਸਾਰੀ ਕਮੇਟੀ ਵੱਲੋਂ ਇਹੀ ਅਸੀਂ ਸੰਗਤ ਨੂੰ ਵੀ ਅੱਜ ਇਹੀ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਦੀ ਬਾਣੀ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਨੇ ਇੱਕ ਸਮਾਜ ਦੀ ਜਿਹੜੀ ਸਿਰਜਣਾ ਸੀ, ਉਹਦੀ ਕਲਪਨਾ ਕੀਤੀ ਸੀਗੀ। ਅਸੀਂ ਉਸ ਕਲਪਨਾ ਦੇ ਉੱਪਰ ਚੱਲਣ ਦਾ ਅੱਜ ਪ੍ਰਣ ਕਰੀਏ। ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਸੀਆਂ, ਨਾਮ ਜਪਣ ਦੀ, ਪ੍ਰੇਮ ਦੀ, ਬਰਾਬਰਤਾ ਦੀ ਜਿਹੜੀ ਅਸੀਂ ਸਮਾਜ ਦੇ ਵਿੱਚ ਗੱਲ ਕਰੀਏ। ਔਰ ਗੁਰੂ ਸਾਹਿਬ ਨੇ ਇੱਕ ਹੋਰ ਗੱਲ ਕੀਤੀ ਸੀ ਕਿ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਸੋ ਅਸੀਂ ਅੱਜ ਇਹ ਵੀ ਪ੍ਰਣ ਕਰਨਾ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦਈਏ ਤਾਂ ਕਿ ਉਹ ਜਿਹੜੀਆਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੇ, ਉਹਨਾਂ ਦੇ ਉੱਪਰ ਚੱਲਣ ਦੇ ਕਾਬਲ ਬਣ ਸਕਣ।
ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈਗੀ ਆ ਹੁੰਮ ਹੁਮਾ ਕੇ ਪਹੁੰਚੀ ਹੋਈ ਆ। ਮੈਨੂੰ ਵੀ ਥੋੜ੍ਹਾ ਜਿਹਾ ਇੱਥੋਂ ਨਿਕਲਣ ਦੇ ਲਈ ਕਾਫੀ ਰਸ਼ ਹੈਗਾ ਆ। ਔਰ ਕਿ ਸੰਗਤ ਜਿਹੜੀ ਆ, ਪੌੜੀਆਂ ਤੁਸੀਂ ਦੇਖੋ, ਉਹ ਜਿੰਨਾ ਜਿਹੜਾ ਹਾਲ ਉੱਪਰ ਤੱਕ ਭਰਿਆ ਹੋਇਆ ਆ, ਉਹ ਤੁਸੀਂ ਥੱਲੇ ਵੀ ਦੇਖ ਸਕਦੇ ਹੋ ਕਿ ਬੱਚੇ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਇਹਨਾਂ ਨੂੰ ਵੀ ਪਤਾ ਹੈ ਕਿ ਇੱਥੇ ਜੋ ਹੈ ਗੁਰਬਾਣੀ ਸ਼ਬਦ ਕੀਰਤਨ ਹੋ ਰਿਹਾ ਆ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਜਿਹੜਾ ਆ ਇੱਕ ਇੱਕ ਪਲ ਜਿਹੜਾ ਆ ਉਹ ਤੁਹਾਨੂੰ ਆਪਣੇ ਇਸ ਚੈਨਲ ਤੇ ਦਿਖਾ ਸਕੀਏ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਰਸ਼ ਜਿਹੜਾ ਆ ਖਚਾ ਖਚ ਜਿਹੜੇ ਆ, ਜਿੱਦਾਂ ਵੀ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਏਗੀ, ਔਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਔਰ ਅਟੁੱਟ ਲੰਗਰ ਜਿਹੜਾ ਚੱਲ ਰਿਹਾ ਹੈਗਾ ਆ। ਸੋ Nawanshahr Doaba YouTube channel ਤੇ ਅਗਰ ਕੋਈ ਵੀ ਤੁਸੀਂ ਖਬਰ ਦੇਣਾ ਚਾਹੁੰਦੇ ਹੋ ਜਾਂ ਕੋਈ ਵੀ ਕਵਰੇਜ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਇੱਕ ਰਿਕਵੈਸਟ ਹੈ ਕਿ ਤੁਸੀਂ ਪਹਿਲਾਂ ਫੋਨ ਜ਼ਰੂਰ ਕਰੋ। ਔਰ ਜਿਨ੍ਹਾਂ ਤੇ ਵੀ ਸਾਨੂੰ ਫੋਨ ਆਉਂਦੇ ਨੇ ਔਰ ਜਾਂ ਸਾਨੂੰ ਕਿਹਾ ਜਾਂਦਾ ਹੈ, ਅਸੀਂ ਉੱਥੇ ਦੀ ਹੀ ਕਵਰੇਜ ਜਿਹੜੀ ਆ ਕਰਦੇ ਹਾਂ।